Dasmesh Parivar International School Aima Kalan ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਸਾਰੇ ਬੱਚਿਓ ਤੇ ਟੀਚਰ ਸਾਹਿਬਾਨ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Dasmesh Parivar Group Of Schools ਦੇ ਵੱਲੋਂ ਗਰੁੱਪ ਦੇ ਅਧੀਨ ਚੱਲ ਰਹੇ ਸਕੂਲਾਂ ਦੇ ਵਿੱਚ ਜੋ ਸ਼ਹੀਦੀ ਸਪਤਾਹ ਮਨਾਇਆ ਜਾ ਰਿਹਾ ਹੈ, ਉਸ ਦੇ ਸਬੰਧ ਵਿੱਚ ਅੱਜ ਇੱਥੇ ਸਾਰੇ ਆਪਾਂ ਇਕੱਤਰ ਹੋਏ ਹਾਂ। ਇਹ ਇੱਕ ਉਪਰਾਲਾ ਹੈ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਜੋ ਸ਼ਹੀਦੀ ਸਪਤਾਹ ਦੇ ਨਾਲ ਇਤਿਹਾਸ ਨੂੰ ਜੋੜਨ ਦਾ, ਤੁਹਾਨੂੰ ਇਤਿਹਾਸ ਨੂੰ ਜਾਣੂ ਕਰਾਉਣ ਦਾ। ਇਹਦੇ ਵਿੱਚ ਇਹਨਾਂ ਬੱਚਿਆਂ ਵੱਲੋਂ ਹਰ ਰੋਜ਼ ਇੱਕ ਇੱਕ ਦਿਨ ਕਰਕੇ ਜੋ ਇਹ ਇਤਿਹਾਸ ਹੈ ਤੁਹਾਨੂੰ ਸੁਣਾਇਆ ਜਾਵੇਗਾ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਕਿਲ੍ਹੇ ਵਿੱਚੋਂ ਛੱਡ ਕੇ ਆਏ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਕੀ ਕੀ ਵਾਪਰਿਆ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਉਹਨਾਂ ਨੂੰ ਲੰਘਣਾ ਪਿਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਕਿੱਧਰ ਗਏ, ਵੱਡੇ ਸਾਹਿਬਜ਼ਾਦਿਆਂ ਨੇ ਕਿਹੜੀ ਜੰਗ ਜਿਹੜੀ ਆ ਉਹ ਲੜੀ, ਉਸ ਤੋਂ ਬਾਅਦ ਗੁਰੂ ਸਾਹਿਬ ਜੀ ਕਿੱਧਰ ਗਏ, ਉਹਨਾਂ ਨਾਲ ਕੀ ਵਾਪਰਿਆ। ਸੋ ਇਹ ਇਤਿਹਾਸ ਜਿਹੜਾ ਹੈ ਇਹ ਤੁਹਾਨੂੰ ਇੱਥੇ ਸਰਵਣ ਕਰਾਇਆ ਜਾਏਗਾ। ਤੁਸੀਂ ਸਾਰਿਆਂ ਨੇ ਇਹ ਇਤਿਹਾਸ ਸੁਣਨਾ ਹੈ ਔਰ ਘਰ ਜਾ ਕੇ ਆਪਣੇ ਮਾਤਾ ਪਿਤਾ ਨੂੰ ਦੱਸਣਾ ਹੈ, ਆਪਣੇ ਬਜ਼ੁਰਗਾਂ ਨੂੰ ਦੱਸਣਾ ਹੈ, ਉਹਨਾਂ ਨਾਲ ਜਿਹੜੇ ਇਹ ਵਿਚਾਰ ਨੇ ਇਹ ਸਾਂਝੇ ਕਰਨੇ ਨੇ। ਇਹ ਉਪਰਾਲਾ Dasmesh Parivar Group Of School ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹਨਾਂ ਜੋ ਸ਼ਹੀਦੀ ਸਪਤਾਹ ਦੇ ਸਬੰਧ ਵਿੱਚ ਸੰਸਥਾ ਦੇ ਵੱਲੋਂ ਕਿਤਾਬਾਂ ਵੀ ਛਪਾਈਆਂ ਗਈਆਂ ਹਨ ਇਸ ਇਤਿਹਾਸ ਦੇ ਬਾਰੇ, ਇਹ ਵੀ ਫ੍ਰੀ ਆਫ ਕਾਸਟ ਜੋ ਹੈ ਤੁਹਾਨੂੰ ਔਰ ਤੁਹਾਡੇ ਮਾਪਿਆਂ ਨੂੰ, ਹੋਰ ਵੀ ਜਿੱਥੇ ਜਿੱਥੇ ਲੋੜ ਪਏਗੀ, ਉਹਨਾਂ ਨੂੰ ਫ੍ਰੀ ਦੇ ਵਿੱਚ ਇਹ ਕਿਤਾਬਾਂ ਵੰਡੀਆਂ ਜਾਣਗੀਆਂ, ਤਾਂ ਜੋ ਇਹ ਜੋ ਸ਼ਹੀਦੀ ਸਪਤਾਹ ਹੈ, ਇਸ ਨੂੰ ਇੱਕ ਵਿਲੱਖਣ ਤਰੀਕੇ ਦੇ ਨਾਲ ਆਪਾਂ ਮਨਾ ਸਕੀਏ। ਸੋ ਇਹ ਜੋ ਸਾਕਾ ਸਰਹੰਦ ਅਤੇ ਸਾਕਾ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਹਾਂ। ਪਿਆਰੇ ਵਿਦਿਆਰਥੀਓ, ਇਤਿਹਾਸ ਕੌਮ ਦਾ ਸਰਮਾਇਆ ਹੁੰਦਾ ਹੈ। ਜੇ ਕਿਤੇ ਕੌਮ ਦਾ ਇਤਿਹਾਸ ਅਮੀਰ ਅਤੇ ਵਿਲੱਖਣ ਹੋਵੇ, ਕੌਮ ਉਸ ਤੇ ਮਾਣ ਕਰ ਸਕਦੀ ਹੈ। ਅਜਿਹਾ ਅਮੀਰ ਅਤੇ ਵਿਲੱਖਣ ਇਤਿਹਾਸ ਸਿੱਖ ਕੌਮ ਦੇ ਪਾਸ ਹੈ। ਸ਼ਹੀਦੀ ਪਰੰਪਰਾ ਦਾ ਆਰੰਭ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹੱਕ ਅਤੇ ਸੱਚ ਦੀ ਰਾਖੀ ਕਰਨ ਲਈ ਆਪ ਸ਼ਹੀਦੀ ਦੇ ਕੇ ਕੀਤਾ ਸੀ। ਉਹਨਾਂ ਨੇ ਬਾਅਦ ਜਦੋਂ ਵੀ ਕੌਮ ਨੂੰ ਲੋੜ ਪਈ, ਸਿੱਖ ਸੂਰਮਿਆਂ ਨੇ ਸ਼ਹੀਦੀਆਂ ਪਾਈਆਂ, ਹੱਕ ਅਤੇ ਸੱਚ ਨੂੰ ਆਂਚ ਨਹੀਂ ਆਉਣ ਦਿੱਤੀ। 18ਵੀਂ ਸਦੀ ਵਰਗਾ ਸਮਾਂ ਸ਼ਾਇਦ ਹੀ ਕਿਸੇ ਕੌਮ ਤੇ ਆਇਆ ਹੋਵੇ। ਦੁਸ਼ਮਣ ਵੀ ਕੰਬ ਉੱਠਿਆ। ਇੱਕ ਦਿਨ ਵਿੱਚ 30,000 ਸਿੱਖ ਪਰਿਵਾਰਾਂ ਸਮੇਤ ਸ਼ਹੀਦ ਹੋ ਗਏ। ਇੱਕ ਹੋਰ ਦਿਨ 10,000 ਸਿੰਘ ਪਰਿਵਾਰਾਂ ਸਮੇਤ ਸ਼ਹੀਦੀਆਂ ਪਾ ਗਏ। ਸਿੰਘ ਉਦੋਂ ਵੀ ਨਹੀਂ ਡੋਲੇ। ਸ਼ਹੀਦੀ ਪਰੰਪਰਾ ਵਿੱਚ ਸ਼ਹੀਦਾਂ ਤੋਂ ਇੱਕ ਵੱਖਰੀ ਕਿਸਮ ਦੀ ਲਾਸਾਨੀ ਸ਼ਹੀਦੀ ਹੋਈ ਹੈ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ, ਜਿਸ ਦੀ ਮਿਸਾਲ ਸੰਸਾਰ ਵਿੱਚ ਹੋਰ ਕਿਸੇ ਵੀ ਧਰਮ ਵਿੱਚ ਨਹੀਂ ਮਿਲਦੀ। 6 ਅਤੇ 8 ਸਾਲ ਦੀ ਉਮਰ ਕੋਈ ਸ਼ਹੀਦੀ ਦੀ ਉਮਰ ਨਹੀਂ ਹੈ। ਇਹ ਤਾਂ ਖੇਡਣ ਮੱਲਣ ਦੀ ਉਮਰ ਹੈ। ਜਿਸ ਢੰਗ ਨਾਲ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਅਤੇ ਜਿਸ ਢੰਗ ਨਾਲ ਜ਼ਾਲਮ ਹਕੂਮਤ ਨੇ ਇੰਨੀ ਛੋਟੀ ਉਮਰ ਨੂੰ ਸ਼ਹੀਦ ਕੀਤਾ, ਇਹ ਵੀ ਸ਼ਹੀਦੀ ਪਰੰਪਰਾ ਵਿੱਚ ਇੱਕ ਵਿਲੱਖਣ ਕਿਸਮ ਦਾ ਸਾਕਾ ਹੈ, ਜਿਸ ਨੂੰ ਸਾਕਾ ਸਰਹੰਦ ਕਰਕੇ ਜਾਣਿਆ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਿੱਚ ਚਮਕੌਰ ਸਾਹਿਬ ਵਿਖੇ ਕੱਚੀ ਗੜ੍ਹੀ ਵਿੱਚ ਜੋ ਅਸਾਵੀਂ ਜੰਗ ਲੜੀ ਗਈ, ਉਹ ਵੀ ਸੰਸਾਰ ਵਿੱਚ ਇੱਕ ਵਿਲੱਖਣ ਕਿਸਮ ਦੀ ਜੰਗ ਸੀ। ਕੱਚੀ ਗੜ੍ਹੀ ਦੇ ਅੰਦਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਭੁੱਖਣ ਭਾਣੇ 40 ਸਿੰਘ, ਉਹਨਾਂ ਨੂੰ ਜ਼ਾਲਮ ਹਕੂਮਤ ਦੀ 10 ਲੱਖ ਫੌਜ ਨੇ ਘੇਰਾ ਪਾ ਲਿਆ।
ਧੰਨ ਗੁਰੂ ਜੀ, ਧੰਨ ਗੁਰੂ ਜੀ ਦੇ ਸਿੰਘ, ਇਸ ਸਾਕਾ ਚਮਕੌਰ ਸਾਹਿਬ ਕਰਕੇ ਜਾਣਿਆ ਜਾਂਦਾ ਹੈ। Dasmesh Parivar Group Of Schools Prabandhak committee ਹਰ ਸਾਲ ਦੀ ਤਰ੍ਹਾਂ ਆਪਣੇ ਸਾਰੇ ਸਕੂਲਾਂ ਵਿੱਚ 6 ਪੋਹ ਤੋਂ 13 ਪੋਹ ਤੱਕ ਸ਼ਹੀਦੀ ਸਪਤਾਹ ਮਨਾ ਰਹੀ ਹੈ। 6 ਪੋਹ ਤੋਂ 13 ਪੋਹ ਤੱਕ ਵਾਪਰੇ ਦੋ ਸਾਕੇ, ਸਾਕਾ ਚਮਕੌਰ ਸਾਹਿਬ ਅਤੇ ਸਾਕਾ ਸਰਹੰਦ ਬਾਰੇ ਰੋਜ਼ਾਨਾ ਦਾ ਸੰਖੇਪ ਇਤਿਹਾਸ ਲਿਖ ਕੇ ਸ਼ਹੀਦੀ ਸਪਤਾਹ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸ ਸੰਖੇਪ ਇਤਿਹਾਸ ਨੂੰ ਛਪਵਾ ਕੇ ਭੇਟਾ ਰਹਿਤ ਮੁਫਤ ਵੰਡਿਆ ਜਾ ਰਿਹਾ ਹੈ। ਮੈਂ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਅਤੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਹਾਂ, ਵਾਰ-ਵਾਰ ਨਮਸਕਾਰ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।